ਜਦੋਂ ਭਗਵੰਤ ਮਾਨ ਦੀ ਨਵੀਂ ਸਰਕਾਰ ਹਾਲੇ ਬਣਨੀ ਸੀ ਤੇ ਇਹਨਾਂ ਨੇ ਮੁਲਾਜ਼ਮਾਂ ਲਈ ਬੜੇ ਵਾਅਦੇ ਕੀਤੇ, ਘਰ ਘਰ ਨੌਕਰੀਆਂ ਦੇਵਾਂਗੇ, ਤੁਹਾਨੂੰ ਪਿੱਟ ਸਿਆਪੇ ਨਹੀਂ ਕਰਨੇ ਪੈਣਗੇ,
ਜੀ ਜੀ
ਬੇਨਤੀ ਕਰਨੀ
ਬੀਬੀਆਂ ਨੂੰ ਰੋਲਣਗੇ ਨਹੀਂ, ਬਜ਼ੁਰਗ ਨਹੀਂ ਰੋਲਣਗੇ, ਬਹੁਤ ਲਾਰੇ ਲਾਏ। ਲੇਕਿਨ ਉਸ ਤੋਂ ਬਾਅਦ ਜਦੋਂ ਸਰਕਾਰ ਬਣ ਗਈ, ਬਿਲਕੁਲ ਫੋਕੇ ਨਿਕਲੇ, ਕਿਉਂਕਿ ਅੱਜ ਹਰ ਮੁਲਾਜ਼ਮ ਤੁਸੀਂ ਵੇਖ ਲਓ, ਪਰਲੇ ਬੰਨੇ ਵੀ ਲੱਗੇ ਜੇ, ਅਸੀਂ ਇੱਧਰ ਲੱਗੇ ਜੇ, ਸਾਰੇ ਦੁਹਾਈ ਪਾ ਰਹੇ, ਕਿਉਂਕਿ ਸਾਡੀਆਂ ਡਿਮਾਂਡਾਂ ਨਹੀਂ ਮੰਨੀਆਂ ਇਹਨਾਂ ਨੇ।
ਜੀ
ਘਰ ਘਰ ਨੌਕਰੀ ਦੇਣ ਦੀ ਬਜਾਏ ਮੈਂ ਕਹੂੰਗਾ ਵੀ ਜੇ ਕੋਈ ਥੋੜ੍ਹੀਆਂ ਦਿੱਤੀਆਂ, ਉਹ ਵੀ ਬਾਹਰਲੇ ਸੂਬਿਆਂ ਦੀਆਂ, ਸਾਡਾ ਪੰਜਾਬ 'ਚ ਇੱਥੇ ਕੋਈ ਕੋਈ ਨੌਕਰੀ ਬਹੁਤ ਘੱਟ ਮਿਲੀ ਹੈ। ਅੱਜ ਸਾਡੇ ਕੱਚੇ ਮੁਲਾਜ਼ਮ ਜਿਹੜੇ ਕਦੇ ਪੈਂਤੀ ਹਜ਼ਾਰ ਪੱਕੇ ਕਰਾਂਗੇ, ਅੱਜ ਕੋਈ ਪੱਕਾ ਨਹੀਂ।
ਕਿ ਬਦਲਾਵ ਲੈ ਕੇ ਆਵਾਂਗੇ, ਬਦਲਾਵ ਦੇਖਣ ਨੂੰ ਕਾਫੀ ਮਿਲ ਰਿਹਾ।
ਦੇਖੋ ਜੀ, ਅਸਲ ਬਦਲਾਅ ਤਾਂ ਬਹੁਤ ਮਿਲਦਾ, ਨਾ ਕਿਸੇ ਨੂੰ ਨੌਕਰੀ, ਨਾ ਕਿਸੇ ਨੂੰ। ਮੈਂ ਨਾ ਇੱਥੇ ਛੱਡੋ, ਪਾਣੀ ਨਹੀਂ ਮਿਲਦਾ ਪੀਣ ਨੂੰ, ਕਦਾ ਗੰਦਾ ਪਾਣੀ ਮਿਲਦਾ, ਹੋਰ ਤਾਂ ਗੱਲਾਂ ਛੱਡੋ।
ਪੈਨਸ਼ਨ ਵੈਲਫੇਅਰ ਫੈਡਰੇਸ਼ਨ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਭਗਵੰਤ ਮਾਨ ਸਰਕਾਰ ਇੱਕ ਬਹੁਤ ਵੱਡਾ ਇੱਕ ਇਕੱਠ ਕੀਤਾ ਗਿਆ ਵਾ। ਇੱਥੇ ਤੁਸੀਂ ਦੇਖ ਸਕਦੇ ਹੋ, ਪਿੱਛੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਪ੍ਰਧਾਨ ਜੀ ਖੜੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਦੱਸੋ ਸਾਨੂੰ ਸਾਰੇ ਕੀ ਮੰਗਾਂ ਆਪਣੀਆਂ ਸਾਰੀਆਂ।
ਦੇਖੋ, ਗੱਲ ਇਸ ਤਰ੍ਹਾਂ, ਜਦੋਂ ਭਗਵੰਤ ਮਾਨ ਦੀ ਨਵੀਂ ਸਰਕਾਰ ਹਾਲੇ ਬਣਨੀ ਸੀ ਤੇ ਇਹਨਾਂ ਨੇ ਮੁਲਾਜ਼ਮਾਂ ਲਈ ਬੜੇ ਵਾਅਦੇ ਕੀਤੇ, ਘਰ ਘਰ ਨੌਕਰੀਆਂ ਦੇਵਾਂਗੇ, ਤੁਹਾਨੂੰ ਪਿੱਟ ਸਿਆਪੇ ਨਹੀਂ ਕਰਨੇ ਪੈਣਗੇ,
ਜੀ ਜੀ
ਬੇਨਤੀ ਕਰਨੀ
ਬੀਬੀਆਂ ਨੂੰ ਰੋਲਣਗੇ ਨਹੀਂ, ਬਜ਼ੁਰਗ ਨਹੀਂ ਰੋਲਣਗੇ, ਬਹੁਤ ਲਾਰੇ ਲਾਏ। ਲੇਕਿਨ ਉਸ ਤੋਂ ਬਾਅਦ ਜਦੋਂ ਸਰਕਾਰ ਬਣ ਗਈ, ਬਿਲਕੁਲ ਫੋਕੇ ਨਿਕਲੇ, ਕਿਉਂਕਿ ਅੱਜ ਹਰ ਮੁਲਾਜ਼ਮ ਤੁਸੀਂ ਵੇਖ ਲਓ, ਪਰਲੇ ਬੰਨੇ ਵੀ ਲੱਗੇ ਜੇ, ਅਸੀਂ ਇੱਧਰ ਲੱਗੇ ਜੇ, ਸਾਰੇ ਦੁਹਾਈ ਪਾ ਰਹੇ, ਕਿਉਂਕਿ ਸਾਡੀਆਂ ਡਿਮਾਂਡਾਂ ਨਹੀਂ ਮੰਨੀਆਂ ਇਹਨਾਂ ਨੇ।
ਜੀ
ਉਹ ਹੁਣ ਅਸੀਂ ਜਿਹੜਾ ਪ੍ਰੋਗਰਾਮ ਪਿਛਲੇ ਮਹੀਨੇ ਸਾਡੀ ਮੀਟਿੰਗ ਲੁਧਿਆਣੇ ਹੋਈ ਸੀ, ਉਹਦੇ ਵਿੱਚ ਅਸੀਂ ਪ੍ਰੋਗਰਾਮ ਲਿਖਿਆ ਸੀ, ਫਿਰ ਪ੍ਰੈਸ ਦੀ ਮਿਲਣੀ ਵੀ ਕੀਤੀ ਅਸੀਂ ਉਨੱਤੀ ਤਰੀਕ ਨੂੰ ਇੱਥੇ। ਉਸ ਤੋਂ ਉਪਰੰਤ ਅਸੀਂ ਫਿਰ ਇਹਨਾਂ ਨੂੰ ਮੰਗ ਪੱਤਰ ਵੀ ਦਿੱਤੇ ਵੀ ਸਾਨੂੰ ਕੋਈ ਦੱਸੋ ਯਾਰ, ਜਿਹੜੀ ਸਾਡੀਆਂ ਡਿਮਾਂਡਾਂ ਸਾਨੂੰ ਦਿਓ, ਪਰ ਲੇਕਿਨ ਹਾਲੇ ਤੇ ਕੋਈ ਗੱਲਬਾਤ ਨਹੀਂ। ਅੱਜ ਪੁਲਿਸ ਵਾਲੇ ਭਾਈ ਤਰਲੇ ਮਾਰਦੇ, ਨਹੀਂ ਤੁਹਾਡੀ ਮੀਟਿੰਗ ਹੈ, ਪਰ ਲੇਕਿਨ ਹਾਲੇ ਤੇ ਕੋਈ ਗੱਲਬਾਤ ਨਹੀਂ। ਇਸ ਕਰਕੇ ਪੈਨਸ਼ਨ ਵੈਲਫੇਅਰ ਫੈਡਰੇਸ਼ਨ ਨੇ ਅੱਜ ਧਰਨਾ ਦੇ ਨਾਲ ਨਾਲ ਮਾਰਚ ਕਰਨ ਦਾ, ਇੱਥੋਂ ਲੈ ਕੇ ਡੀਸੀ ਆਫਿਸ ਤੇ ਮਾਰਚ ਕਰਾਂਗੇ।
ਤੁਸੀਂ ਐਮਪੀ
ਜੇਕਰ ਕੋਈ ਮੀਟਿੰਗ ਦਿੰਦਾ ਸਾਨੂੰ ਫਿਰ ਠੀਕ ਆ, ਨਹੀਂ ਤਾਂ ਅਸੀਂ ਮਾਰਚ ਜ਼ਰੂਰ ਕਰਾਂਗੇ ਜੀ ਅੱਜ ਦੇ ਸੰਬੰਧ ਵਿੱਚ, ਕਿਉਂਕਿ ਘਰ ਘਰ ਨੌਕਰੀ ਦੇਣ ਦੀ ਬਜਾਏ ਮੈਂ ਕਹੂੰਗਾ ਵੀ ਜੇ ਕੋਈ ਥੋੜ੍ਹੀਆਂ ਦਿੱਤੀਆਂ, ਉਹ ਵੀ ਬਾਹਰਲੇ ਸੂਬਿਆਂ ਦੀਆਂ, ਸਾਡਾ ਪੰਜਾਬ 'ਚ ਇੱਥੇ ਕੋਈ ਕੋਈ ਨੌਕਰੀ ਬਹੁਤ ਘੱਟ ਮਿਲੀ ਹੈ। ਅੱਜ ਸਾਡੇ ਕੱਚੇ ਮੁਲਾਜ਼ਮ ਜਿਹੜੇ ਕਦੇ ਪੈਂਤੀ ਹਜ਼ਾਰ ਪੱਕੇ ਕਰਾਂਗੇ, ਅੱਜ ਕੋਈ ਪੱਕਾ ਨਹੀਂ।
ਖਾਧੀ ਹੈ ਤੇ ਹੁਣ
ਮੇਰੇ ਕਹਿਣ ਦਾ ਭਾਵ ਇੱਕ ਹੋਰ ਇਹਨ ਕਿਹਾ ਸੀ ਕਿ ਸਾਡੇ ਜਿਹੜੇ ਜਦੋਂ ਕੈਪਟਨ ਦੀ ਸਰਕਾਰ ਸੀ, ਉਸ ਵੇਲੇ ਕਹਿੰਦੇ ਜਿਹੜੇ ਬੰਦੇ ਰਹਿ ਗਏ ਸੀ, ਜਿਹਨਾਂ ਨੂੰ ਅੱਗੇ ਦੇ ਆਧਾਰ ਤੇ ਨੌਕਰੀ ਨਹੀਂ ਦਿੱਤੀ ਗਈ, ਉਹਨੂੰ ਵੀ ਅਸੀਂ ਬਿਨਾਂ ਸ਼ਰਤ ਦੇਵਾਂਗੇ।
ਉਸ ਮੁਲਾਜ਼ਮਾਂ ਨੇ ਸਰਕਾਰ ਨਵੀਂ
ਪਰ ਲੇਕਿਨ ਅੱਜ ਜੇ ਕਿਸੇ ਜਿਹੜਾ ਸਾਡਾ ਮੁਲਾਜ਼ਮ ਸਾਡੇ ਜੋ ਗੁਜ਼ਰ ਗਿਆ, ਉਹਦੇ ਐਕਸ ਗ੍ਰੇਸ਼ੀਆ ਲਿਆ ਤਿੰਨ ਤਿੰਨ ਲੱਖ ਰੁਪਈਆ, ਤੇ ਉਹਦੀ ਬਣੀ ਅੱਜ ਤਾਈਂ ਇੱਕ ਸਪੈਸ਼ਲ ਪੈਨਸ਼ਨ ਹੁੰਦੀ ਆ, ਉਹਦਾ ਬਣਿਆ ਨੌ ਹਜ਼ਾਰ, ਨੌ ਲੱਖ, ਨੌ ਲੱਖ ਤੇ ਤਿੰਨ ਲੱਖ ਬਾਰਾਂ ਹਜ਼ਾਰ ਬਣਦਾ। ਬਾਰਾਂ ਹਜ਼ਾਰ ਤੋਂ ਬਾਰਾਂ ਹਜ਼ਾਰ ਦੇ ਉੱਤੇ ਵੀਹ ਲੱਖ ਰੁਪਈਆ ਉਹਦਾ ਵਿਆਜ ਦਾ ਲਾਇਆ ਜਾਂਦਾ। ਬਿਲਕੁਲ ਜੋ ਸਰਾਸਰ ਧੱਕਾ ਆ, ਕਿਉਂਕਿ ਸਰਕਾਰੀ ਸਾਡੇ ਗਵਰਨਮੈਂਟ ਦਿੱਤੀਆਂ ਨੌਕਰੀਆਂ, ਪਿੱਛੇ ਦਿੱਤੀਆਂ ਤੇ ਕੋਈ ਪੈਸਾ ਨਹੀਂ ਲਿਆ, ਪਰ ਲੇਕਿਨ ਇਸ ਸਰਕਾਰ ਨੇ ਜਿਹੜਾ ਬਾਰਾਂ ਲੱਖ ਤੇ ਵੀਹ ਹਜ਼ਾਰ ਵੀਹ ਵੀਹ ਲੱਖ ਰੁਪਈਆ ਵਿਆਜ ਦਾ ਪਾਇਆ, ਇਹ ਬਹੁਤ ਧੱਕੇਸ਼ਾਹੀ ਆ, ਗਰੀਬਾਂ ਦੀ ਲੁੱਟ ਆ। ਇਹ ਮੈਂ ਕਹੂੰਗਾ ਮੁੱਲ ਦੀ ਨੌਕਰੀ, ਮੈਂ ਕਹੂੰਗਾ ਜੋ ਲੋਕੀ ਤਾਂ ਰਿਸ਼ਵਤ ਲੈਂਦੇ, ਮੈਂ ਕਹਿੰਦਾ ਬਹੁਤ ਵੱਡੀ ਰਿਸ਼ਵਤ ਚੱਲ ਰਹੀ ਹੈ ਸਿੱਧੀ, ਬਿਲਕੁਲ ਲੁੱਟ ਆ ਜੀ ਇਹ।
ਭਗਵੰਤ ਮਾਨ ਸਰਕਾਰ ਕਹਿੰਦੇ ਸੀਗੇ ਕਿ ਬਦਲਾਵ ਲੈ ਕੇ ਆਵਾਂਗੇ, ਬਦਲਾਵ ਦੇਖਣ ਨੂੰ ਕਾਫੀ ਮਿਲ ਰਿਹਾ।
ਦੇਖੋ ਜੀ, ਅਸਲ ਬਦਲਾਅ ਤਾਂ ਬਹੁਤ ਮਿਲਦਾ, ਨਾ ਕਿਸੇ ਨੂੰ ਨੌਕਰੀ, ਨਾ ਕਿਸੇ ਨੂੰ। ਮੈਂ ਨਾ ਇੱਥੇ ਛੱਡੋ, ਪਾਣੀ ਨਹੀਂ ਮਿਲਦਾ ਪੀਣ ਨੂੰ, ਕਦਾ ਗੰਦਾ ਪਾਣੀ ਮਿਲਦਾ, ਹੋਰ ਤਾਂ ਗੱਲਾਂ ਛੱਡੋ ਤੁਸੀਂ।
jalandhar ਦੇ ਬੜੇ ਮਾੜੇ ਹਾਲਾਤ ਹੋਏ ਆ, ਘਰ ਘਰ ਪ੍ਰੋਬਲਮ ਪਾਣੀ ਦੀ ਆ ਰਹੀ ਹੈ, ਸੀਵਰ ਦੀ ਸਮੱਸਿਆ। ਹੁਣ ਭਗਵੰਤ ਮਾਨ ਜਿਹੜੀ jalandhar ਆ ਕੇ ਡੇਰੇ ਲਾ ਲਿਆ, ਤੇਰਾਂ ਜ਼ੀਰੋ ਤੇਰਾਂ ਜ਼ੀਰੋ ਦਾ ਨਾਰਾ ਲਾਇਆ ਸੀ, ਪਰ ਤੇਰਾਂ ਜ਼ੀਰੋ ਤੋਂ ਹਾਰ ਦਾ ਸਾਹਮਣਾ ਕਰਨਾ, jalandhar ਆ ਕੇ ਬਹਿ ਗਏ ਹੁਣ।
ਦੇਖੋ, ਗੱਲ ਉਹਨਾਂ ਦੀ ਮਜਬੂਰੀ ਬਣ ਗਈ ਨਾ ਜੀ। ਉਹਨਾਂ ਨੂੰ ਪਤਾ ਵੀ ਸਾਡੇ ਮੇਰੇ ਹੱਥ ਆਣਾ ਸ਼ਾਇਦ ਇੱਥੇ ਮੈਂ ਬਣਾ ਕੇ ਲੋਕਾਂ ਦੇ ਮਸਲਾ, ਪਰ ਲੇਕਿਨ ਮਸਲਾ ਹੱਲ ਕੋਈ ਨਹੀਂ ਹੈ। ਇਹ ਮੈਨੂੰ ਜ਼ਿਆਦਾ ਹਰੂਗਾ ਜੀ, ਫਿਰ ਹਰੂਗਾ।
ਤੁਸੀਂ ਹਾਲਾਤ ਦੇਖ ਸਕਦੇ ਹੋ, ਇੱਕ ਪੈਨਸ਼ਨਾਂ ਨੂੰ ਲੈ ਕੇ ਜਿਹੜੀ ਵੈਲਫੇਅਰ ਫੈਡਰੇਸ਼ਨ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਹਾਲਾਤ ਦੇਖ ਸਕਦੇ ਹੋ, ਜਗ੍ਹਾ ਜਗ੍ਹਾ ਤੋਂ ਲੋਕ ਆ ਕੇ ਇੱਥੇ ਬੈਠੇ ਆ ਆਪਣੀਆਂ ਮੰਗਾਂ ਨੂੰ ਲੈ ਕੇ। ਭਗਵੰਤ ਮਾਨ ਦੇ ਜਿਹੜੇ ਵਾਅਦੇ ਕੀਤੇ ਹੋਏ ਸੀ ਖੋਖਲੇ ਨਜ਼ਰ ਆ ਰਹੇ ਆ। ਤੁਸੀਂ ਦੇਖ ਸਕਦੇ ਹੋ ਹਾਲਾਤ, ਕਾਲੀਆਂ ਝੰਡੀਆਂ ਲੈ ਕੇ ਬੈਠੇ ਆ। ਭਗਵੰਤ ਮਾਨ ਦਾਅਵੇ ਤਾਂ ਬਹੁਤ ਕਰ ਰਿਹਾ ਕਿ ਅਸੀਂ ਮੁਲਾਜ਼ਮਾਂ ਦੀ ਹਰੇਕ ਮੰਗ ਜਿਹੜੀ ਪੂਰੀ ਕਰ ਰਹੇ, ਪਰ ਇਹ ਧਰਨੇ ਦੇਖ ਕੇ ਕਿਤੇ ਨਾ ਕਿਤੇ ਜਿਹੜਾ ਵਾ ਧਰਨੇ ਪ੍ਰਦਰਸ਼ਨ ਦੇਖ ਕੇ ਭਗਵੰਤ ਮਾਨ ਦੇ ਜਿਹੜੇ ਦਾਅਵੇ ਆ ਜਿਹੜੇ ਖੋਖਲੇ ਨਜ਼ਰ ਆ ਰਹੇ। ਬਹੁਤ ਬਹੁਤ ਤੁਹਾਡਾ ਧੰਨਵਾਦ।